ਹਾਂਜੀ, ਆਪਾਂ ਹਾਜ਼ਰ ਹਾਂ ਜੀ E T T ਉਨਾਹਠ ਪਚਾਨਵੇਂ ਤੇ ਤੇਈ ਚੌਂਹਠ ਭਰਤੀ ਸੰਬੰਧੀ ਨਵੀਂ ਅਪਡੇਟ ਲੈ ਕੇ। ਸਭ ਤੋਂ ਪਹਿਲਾਂ ਸਾਰੇ ਹੀ ਉਨਾਹਠ ਪਚਾਨਵੇਂ ਕੈਂਡੀਡੇਟਸ ਦੇ ਲਈ ਬਹੁਤ ਵੱਡੀ ਅਪਡੇਟ ਹੈ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜਿਹੜੀ ਪ੍ਰੋਵੀਜ਼ਨਲ ਲਿਸਟ ਹੈ, ਉਹ ਆਊਟ ਹੋ ਚੁੱਕੀ ਹੈ ਜੀ ਉਨਾਹਠ ਪਚਾਨਵੇਂ ਕੈਂਡੀਡੇਟਸ ਦੀ। ਤੁਸੀਂ ਸਕਰੀਨ ਤੇ ਜਿਹੜੀ ਲਿਸਟ ਵੀ ਦੇਖ ਪਾ ਰਹੇ ਹੋਵੋਗੇ, ਇਹ ਤੁਸੀਂ ਦੇਖ ਸਕਦੇ ਹੋ ਸਾਰੇ ਹੀ ਕੈਟਾਗਰੀ ਦੇ। ਇਹ ਤੁਸੀਂ ਪਹਿਲਾਂ ਓਪਨ ਕੈਟਾਗਰੀ ਦੀ ਦੇਖੋਗੇ, ਠੀਕ ਹੈ। ਓਪਨ ਕੈਟਾਗਰੀ ਦੀ ਜਿਹੜੀ ਪ੍ਰੋਵੀਜ਼ਨਲ ਲਿਸਟ ਹੈ, ਉਹ ਹੈ। ਉਸ ਤੋਂ ਬਾਅਦ ਬਾਕੀ ਕੈਟਾਗਰੀਜ਼ ਵੀ ਹੈਗੀਆਂ ਨੇ। ਸਾਰੀ ਹੀ ਕੈਟਾਗਰੀਜ਼ ਦੀ ਟੋਟਲ ਜਿਹੜੀ ਇਹ ਲਿਸਟ ਹੈ, ਉਹ ਜਾਰੀ ਕੀਤੀ ਹੈ ਡਿਪਾਰਟਮੈਂਟ ਵੱਲੋਂ, ਠੀਕ ਹੈ ਜੀ। ਓਪਨ ਕੈਟਾਗਰੀ ਦੀ ਜੇ ਤੁਸੀਂ ਦੇਖੋ ਤਾਂ ਇਹ ਅੱਗੇ ਜਾ ਕੇ ਤੁਸੀਂ ਦੇਖੋਗੇ, ਤੁਸੀਂ ਦੇਖ ਸਕਦੇ ਹੋ ਟੋਟਲ ਜਿਹੜੇ ਨੇ ਇਹ ਇੱਕ ਹਜ਼ਾਰ ਇੱਕ ਸੌ ਸੱਤਰ ਤੱਕ ਜਿਹੜੇ ਇਹ ਸਾਰੇ ਓਪਨ ਕੈਂਡੀਡੇਟਸ ਨੇ, ਠੀਕ ਹੈ, ਜਿਨ੍ਹਾਂ ਦਾ ਇੱਕ ਸੌ ਬੱਤੀ ਮਾਰਕਸ ਤੱਕ ਇਹ ਜਿਹੜੇ ਐਲੀਜੀਬਲ ਦਿਖਾਏ ਹੋਏ ਨੇ। ਇਸ ਤੋਂ ਬਿਨਾਂ ਈ ਡਬਲਿਊ ਐਸ ਦੀ ਕੈਟਾਗਰੀ ਦੀ ਜੇ ਗੱਲ ਕਰੀਏ ਤਾਂ ਇੱਥੇ ਤੁਸੀਂ ਦੇਖ ਸਕਦੇ ਹੋ ਐਲੀਜੀਬਲ ਵਾਲੇ, ਠੀਕ ਹੈ ਜੀ। ਤੇ ਈ ਡਬਲਿਊ ਐਸ ਤੋਂ ਬਾਅਦ ਤੁਸੀਂ ਅੱਗੇ ਜਿਹੜੀ ਹੈ ਕੈਟਾਗਰੀ ਦੇਖੋਗੇ ਸਕਰੀਨ ਤੇ, ਇਹ ਹੈਗੀ ਆਪਣੇ ਕੋਲ ਬੀ ਸੀ ਕੈਟਾਗਰੀ, ਠੀਕ ਹੈ ਜੀ। S C R and O ਵੀ ਤੁਸੀਂ ਦੇਖ ਸਕਦੇ ਹੋ, ਐਲੀਜੀਬਲ, ਨਾਨ ਐਲੀਜੀਬਲ ਸਾਰਾ ਲਿਖਿਆ ਹੋਇਆ ਹੈ, ਠੀਕ ਹੈ। ਹੁਣ ਦੇਖੋ, ਜੇ ਆਪਾਂ ਗੱਲ ਕਰੀਏ ਇਸ ਪ੍ਰੋਵੀਜ਼ਨਲ ਲਿਸਟ ਦੀ, ਠੀਕ ਹੈ, ਤਾਂ ਇਹ ਜਿਹੜੀ ਪ੍ਰੋਵੀਜ਼ਨਲ ਲਿਸਟ ਹੈ, ਪ੍ਰੋਵੀਜ਼ਨਲ ਲਿਸਟ ਦਾ ਮਤਲਬ ਹੁੰਦਾ ਹੈ ਕਿ ਫਾਈਨਲ ਲਿਸਟ ਤੋਂ ਪਹਿਲਾਂ ਦੀ ਲਿਸਟ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਐਲੀਜੀਬਲ ਵਾਲੇ ਤੇ ਵਿਦ ਹੈਲਡ ਵਾਲੇ, ਇੱਥੇ ਤੁਸੀਂ ਦੇਖੋਗੇ, ਆ ਦੇਖੋ ਵਿਦ ਹੈਲਡ ਹੈ, ਹਨਾ। ਵਿਦ ਹੈਲਡ ਵਾਲੇ ਸਟੂਡੈਂਟਸ ਦੇ ਲਈ ਵੀ ਅਲੱਗ ਲਿਸਟ ਜਾਰੀ ਹੋਏਗੀ ਜਾਂ ਇਹਨਾਂ ਲਈ ਜਿਹੜੀ ਹੈ ਕਹਿ ਲਓ ਇਹਨਾਂ ਨੂੰ ਇੱਕ ਪ੍ਰੋਪਰ ਸਮਾਂ ਦਿੱਤਾ ਜਾਏਗਾ ਵਿਦ ਹੈਲਡ ਵਾਲਿਆਂ ਨੂੰ, ਠੀਕ ਹੈ। ਇਹ ਜਾ ਕੇ ਆਪਣਾ ਡਿਪਾਰਟਮੈਂਟ ਦੇ ਵਿੱਚ ਜਾ ਕੇ ਕੰਟੈਕਟ ਕਰਨ, ਉਹਨਾਂ ਨੂੰ ਪੁੱਛਣ ਕਿ ਇਹਨਾਂ ਦਾ ਜਿਹੜਾ ਨਾਮ ਹੈ ਉਹ ਵਿਦ ਹੈਲਡ ਦੇ ਵਿੱਚ ਕਿਉਂ ਹੈ, ਜਾਂ ਫਿਰ ਅਲੱਗ ਤੋਂ ਵਿਦ ਹੈਲਡ ਲਿਸਟ ਦੇ ਵੀ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ। ਉਹਦੇ ਵਿੱਚ ਤੁਹਾਨੂੰ ਜਿਹੜਾ ਇਹ ਪ੍ਰੋਪਰ ਮੈਂਸ਼ਨ ਕੀਤਾ ਜਾਏਗਾ ਕਿ ਕਿਸੇ ਡਾਕੂਮੈਂਟ ਦੇ ਵਿੱਚ ਜਿਹੜੀ ਓਬਜੈਕਸ਼ਨ ਲੱਗੀ ਹੈ ਜਾਂ ਜੋ ਵੀ ਦਿੱਕਤ ਆਈ ਹੈ, ਉਹਦਾ ਰੀਜ਼ਨ ਮੈਂਸ਼ਨ ਹੋਏਗਾ, ਠੀਕ ਹੈ ਜੀ। ਤੇ ਜਿਹੜੇ ਐਲੀਜੀਬਲ ਨੇ, ਉਹਨਾਂ ਦੇ ਨਾਮ ਦੇ ਮੂਹਰੇ ਐਲੀਜੀਬਲ ਤੁਹਾਨੂੰ ਸ਼ੋ ਹੋਏਗਾ। ਜਿਨ੍ਹਾਂ ਦੇ ਕਿਸੇ ਡਾਕੂਮੈਂਟ ਦੇ ਵਿੱਚ ਕੋਈ ਤਰੁੱਟੀ ਹੈ, ਕੋਈ ਦਿੱਕਤ ਹੈ, ਹਨਾ, ਜਾਂ ਕੋਈ ਕਹਿ ਲਓ ਵੀ ਪ੍ਰੋਬਲਮ ਹੈ, ਉਹਨਾਂ ਦੇ ਸਾਹਮਣੇ ਜਿਹੜਾ ਵਿਦ ਹੈਲਡ ਲਿਖਿਆ ਹੋਇਆ ਮਿਲੇਗਾ। ਕਲੀਅਰ ਹੈ? ਤਾਂ ਇਹ ਪ੍ਰੋਵੀਜ਼ਨਲ ਲਿਸਟ ਹੈ, ਯਾਨੀ ਕਿ ਫਾਈਨਲ ਲਿਸਟ ਤੋਂ ਪਹਿਲਾਂ ਦੀ ਇੱਕ ਲਿਸਟ ਹੁੰਦੀ ਹੈ, ਜਿਸ ਦੇ ਵਿੱਚ ਕਿ ਤੁਹਾਨੂੰ ਸਾਰਾ ਡਾਟਾ ਦੇਖਣ ਨੂੰ ਮਿਲ ਜਾਂਦਾ ਹੈ ਤੁਹਾਡੇ ਖੁਦ ਦੇ ਰਿਲੇਟਡ, ਠੀਕ ਹੈ, ਕਿ ਤੁਹਾਡਾ ਨਾਮ ਐਲੀਜੀਬਿਲਟੀ ਦੇ ਵਿੱਚ ਹੈਗਾ ਹੈ ਜਾਂ ਨਹੀਂ, ਜਾਂ ਤੁਹਾਡੇ ਡਾਕੂਮੈਂਟ ਵਿਦ ਹੈਲਡ ਦੇ ਵਿੱਚ ਨੇ। ਉਹ ਸਾਰੀ ਡਿਟੇਲ ਜਿਹੜੇ ਤੁਸੀਂ ਇੱਥੇ ਆਪਣਾ ਜਿਹੜਾ ਚੈੱਕ ਆਊਟ ਕਰ ਸਕਦੇ ਹੋ। ਆਪਦਾ ਰੋਲ ਨੰਬਰ ਫਿਲਅਪ ਕਰਕੇ ਤੁਸੀਂ ਇੱਥੇ ਜਿਹੜਾ ਆਪਣਾ ਨਾਮ ਵੀ ਚੈੱਕ ਕਰ ਲੈਣਾ ਹੈ ਜੀ। ਤਾਂ ਕਾਫੀ ਲੰਬੇ ਸਮੇਂ ਬਾਅਦ ਜਿਹੜੀ ਹੈ ਡਿਪਾਰਟਮੈਂਟ ਵੱਲੋਂ ਫਾਈਨਲੀ ਪ੍ਰੋਵੀਜ਼ਨਲ ਲਿਸਟ ਜਿਹੜੀ ਆ ਆਊਟ ਕਰ ਦਿੱਤੀ ਗਈ ਹੈ। ਹੁਣ ਆਪਾਂ ਗੱਲ ਕਰ ਲਈਏ ਜੁਆਇਨਿੰਗ ਦੀ। ਸਭ ਤੋਂ ਪਹਿਲਾਂ ਆਪਾਂ ਤੇਈ ਚੌਂਹਠ ਦੀ ਗੱਲ ਕਰ ਲਈਏ। ਦੇਖੋ, ਤੁਹਾਨੂੰ ਪਤਾ ਹੈ ਕਿ ਪਿਛਲੇ ਕੁਝ ਦਿਨਾਂ ਦੇ ਵਿੱਚ ਇਹ ਜਿਹੜੀ ਹੈ ਗੱਲ ਬਹੁਤ ਜ਼ਿਆਦਾ ਸੁਣਨ ਦੇ ਵਿੱਚ ਆਈ ਸੀ ਕਿ ਆਉਣ ਵਾਲੇ ਟੀਚਰਸ ਡੇ ਨੂੰ, ਯਾਨੀ ਕਿ ਪੰਜ ਸੈਪਟੰਬਰ ਨੂੰ, ਜਿਹੜੇ ਤੇਈ ਚੌਂਹਠ ਨੂੰ ਜਿਹੜੇ ਜੁਆਇਨਿੰਗ ਲੈਟਰ ਮਿਲਣਗੇ। ਹੁਣ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਉਹ ਤੁਸੀਂ ਜਿਹੜਾ ਆਪ ਵੀ ਅੰਦਾਜ਼ਾ ਲਗਾ ਸਕਦੇ ਹੋ। ਤੇਈ ਚੌਂਹਠ ਵੱਲੋਂ ਬਹੁਤ ਜ਼ਿਆਦਾ ਕਹਿ ਲਓ ਵੀ ਪ੍ਰੋਟੈਸਟ ਕੀਤਾ ਜਾ ਰਿਹਾ। ਉਨਾਹਠ ਪਚਾਨਵੇਂ ਦੇ ਵੀ ਤੁਸੀਂ ਕੁਝ ਤਸਵੀਰਾਂ ਜਿਹੜੀਆਂ ਸਕਰੀਨ ਤੇ ਦੇਖ ਪਾ ਰਹੇ ਹੋਵੋਗੇ। ਇਹ ਤਸਵੀਰਾਂ ਜਿਹੜੀ ਤੁਸੀਂ ਦੇਖ ਪਾ ਰਹੇ ਹੋ, ਇਹ ਕੱਲ੍ਹ ਦੀਆਂ ਤਸਵੀਰਾਂ ਨੇ, ਠੀਕ ਹੈ, ਜਦੋਂ ਸਿੱਖਿਆ ਮੰਤਰੀ ਦੇ ਘਰ ਦੇ ਬਾਹਰ ਜਿਹੜਾ ਘਿਰਾਓ ਕੀਤਾ ਗਿਆ ਪ੍ਰੋਵੀਜ਼ਨਲ ਲਿਸਟ ਜਾਰੀ ਕਰਾਉਣ ਦੇ ਲਈ, ਉਹ ਜਿਹੜਾ ਹੈ ਉਸੇ ਇਸੇ ਧਰਨੇ ਕਰਕੇ ਕਹਿ ਲਓ ਵੀ ਇੱਕ ਤਰੀਕੇ ਨਾਲ ਲਿਸਟ ਜਿਹੜੀ ਹੈ ਜਾਰੀ ਹੋਈ ਹੈ। ਇਸ ਤੋਂ ਬਿਨਾਂ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਡੀ ਟੀ ਐਫ ਵੱਲੋਂ ਵੀ ਤੇਈ ਚੌਂਹਠ ਤੇ ਉਨਾਹਠ ਪਚਾਨਵੇਂ ਭਰਤੀਆਂ ਨੂੰ ਪੂਰਾ ਕਰਨ ਦੇ ਲਈ ਜਿਹੜੀ ਹੈ ਇੱਕੀ ਜ਼ਿਲ੍ਹਿਆਂ ਦੇ ਵਿੱਚ ਮੰਗ ਪੱਤਰ ਸੌਂਪੇ ਗਏ ਨੇ। ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਤਰਨਤਾਰਨ, ਮਾਨਸਾ, ਮਲੇਰਕੋਟਲਾ, ਸਾਰੇ ਹੀ ਮੋਸਟਲੀ ਜ਼ਿਲ੍ਹੇ ਨੇ ਇਹ। ਇੱਕੀ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਨੇ ਮੰਗ ਪੱਤਰ ਜਿਹੜੇ ਨੇ ਉਹ ਸੌਂਪੇ ਗਏ ਨੇ ਤੇਈ ਚੋਣ ਤੇ ਉਨਾਹਠ ਪਚਾਨਵੇਂ ਭਰਤੀ ਨੂੰ ਜਿਹੜਾ ਪੂਰਾ ਕਰਾਉਣ ਦੇ ਲਈ, ਠੀਕ ਹੈ। ਕੱਲ੍ਹ ਇੰਨਾ ਜ਼ਿਆਦਾ ਧਰਨਾ ਹੋਇਆ ਰਾਤ ਨੂੰ ਵੀ, ਇਸੇ ਕਰਕੇ ਜਿਹੜਾ ਕਹਿ ਲਓ ਵੀ ਲਿਸਟ ਜਿਹੜੀ ਆ, ਅੱਜ ਸੰਡੇ ਹੈ, ਤੁਸੀਂ ਆਪ ਵੀ ਸਮਝਦਾਰ ਹੋ, ਸੰਡੇ ਨੂੰ ਵੀ ਲਿਸਟ ਜਾਰੀ ਹੋਈ ਹੈ। ਤਾਂ ਇੱਥੋਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਤਰੀਕੇ ਨਾਲ ਜਿਹੜਾ ਪ੍ਰੈਸ਼ਰਾਈਜ਼ ਆ ਉਹ ਸਹੀ ਤਰੀਕੇ ਨਾਲ ਬਣਾਇਆ ਗਿਆ, ਠੀਕ ਹੈ ਜੀ। ਕੈਂਡੀਡੇਟਸ ਵੱਲੋਂ ਧਰਨਾ ਜਿਹੜਾ ਸਹੀ ਤਰੀਕੇ ਨਾਲ ਪ੍ਰਦਰਸ਼ਿਤ ਕੀਤਾ ਗਿਆ, ਤਾਂ ਕਿਤੇ ਜਾ ਕੇ ਜਿਹੜੀਆਂ ਨੇ ਹੁਣ ਪ੍ਰੋਵੀਜ਼ਨਲ ਲਿਸਟ ਤੁਹਾਨੂੰ ਦੇਖਣ ਨੂੰ ਮਿਲੀ ਹੈ। ਬਾਕੀ ਰਹੀ ਗੱਲ ਦੇਖੋ ਜੁਆਇਨਿੰਗ ਦੀ, ਤਾਂ ਜਿਸ ਹਿਸਾਬ ਨਾਲ ਡਿਪਾਰਟਮੈਂਟ ਕੰਮ ਕਰ ਰਿਹਾ ਤਾਂ ਜਲਦੀ ਜੁਆਇਨਿੰਗ ਦੀ ਪੋਸੀਬਿਲਿਟੀ ਨਹੀਂ ਹੈਗੀ। ਹਾਂ, ਜੇਕਰ ਵੱਧ ਤੋਂ ਵੱਧ ਪ੍ਰੋਟੈਸਟ ਕੀਤਾ ਗਿਆ, ਹੈ ਨਾ, ਵੱਧ ਤੋਂ ਵੱਧ ਪ੍ਰੈਸ਼ਰਾਈਜ਼ ਕੀਤਾ ਗਿਆ, ਫਿਰ ਕੁਛ ਦਿਨਾਂ ਦੇ ਵਿੱਚ ਕਹਿ ਲਓ ਤੁਹਾਨੂੰ ਜੁਆਇਨਿੰਗ ਵੀ ਦੇਖਣ ਨੂੰ ਮਿਲ ਸਕਦੀ ਹੈ ਤੇਈ ਚੋਣ ਦੀ। ਜੇ ਆਪਾਂ ਪੰਜ ਸਤੰਬਰ ਵਾਲੀ ਗੱਲ ਕਰੀਏ ਤਾਂ ਦੇਖੋ ਪਹਿਲਾਂ ਤਾਂ ਇਹ ਚੀਜ਼ ਪੋਸੀਬਲ ਲੱਗ ਰਹੀ ਸੀ, ਕਿਉਂਕਿ ਤੇਈ ਚੋਣ ਦਾ ਸਾਰਾ ਕੁਛ ਕੰਪਲੀਟ ਹੈ, ਕਰਨ ਨੂੰ ਇਹ ਪੰਜ ਸੈਪਟੰਬਰ ਨੂੰ ਦੇ ਵੀ ਸਕਦੇ ਨੇ ਆਫਰ ਲੈਟਰ, ਪਰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਡਿਪਾਰਟਮੈਂਟ 'ਤੇ ਡਿਪੈਂਡ ਕਰਦੀਆਂ ਨੇ। ਜਿੰਨਾ ਜ਼ਿਆਦਾ ਪ੍ਰੈਸ਼ਰਾਈਜ਼ ਕੀਤਾ ਜਾਏਗਾ, ਉਨੀ ਹੀ ਜਲਦੀ ਜਿਹੜੇ ਨੇ ਕੰਮ ਹੈ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ, ਠੀਕ ਹੈ ਜੀ। ਤਾਂ ਇਸ ਤੋਂ ਬਿਨਾਂ ਤੁਹਾਨੂੰ ਪਤਾ ਹੈ ਕਿ ਬਾਈ ਪੋਸਟਾਂ ਦੀ ਵੀ ਲਿਸਟਾਂ ਜਿਹੜੀਆਂ ਨੇ ਈਟੀਟੀ ਦੀ ਜਾਰੀ ਕੀਤੀਆਂ ਗਈਆਂ ਨੇ ਅਤੇ ਅੱਜ ਛੁੱਟੀ ਵਾਲੇ ਦਿਨ ਵੀ ਉਨਾਹਠ ਪਚਾਨਵੇਂ ਦੀ ਪ੍ਰੋਵੀਜ਼ਨਲ ਲਿਸਟ ਆਊਟ ਕਰ ਦਿੱਤੀ ਗਈ ਹੈ, ਠੀਕ ਹੈ। ਇਸੇ ਤਰ੍ਹਾਂ ਜੇਕਰ ਤੇਈ ਚੌਂਹਠ ਵਾਲੇ ਵੱਧ ਤੋਂ ਵੱਧ ਇੱਕ ਜਾਂ ਦੋ ਦਿਨਾਂ ਦੇ ਵਿੱਚ ਪ੍ਰੈਸ਼ਰਾਈਜ਼ ਕਰਦੇ ਨੇ ਤਾਂ ਤੁਹਾਨੂੰ ਪੰਜ ਤਰੀਕ ਨੂੰ ਵੀ ਆਫਰ ਲੈਟਰ ਦੇਖਣ ਨੂੰ ਮਿਲ ਸਕਦੇ ਨੇ, ਠੀਕ ਹੈ ਜੀ। ਤਾਂ ਇਹ ਹੈਗੀ ਸੀ ਜੀ ਅੱਜ ਦੀ ਅਪਡੇਟ। ਬਾਕੀ ਬਹੁਤ ਸਾਰੇ ਸਟੂਡੈਂਟਸ ਦਾ ਜਿਨ੍ਹਾਂ ਦਾ ਨਾਮ ਆਇਆ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਜਿਹੜੇ ਸਟੂਡੈਂਟਸ ਐਲੀਜੀਬਲ ਨੇ, ਉਹ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ, ਮਾਰਕਸ ਵੀ ਅਤੇ ਐਲੀਜੀਬਿਲਟੀ ਵੀ ਦੱਸਿਓ, ਠੀਕ ਹੈ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਹਰ ਪ੍ਰਕਾਰ ਦੀ ਛੋਟੀ ਵੱਡੀ ਅਪਡੇਟ ਜਿਹੜੀ ਹੈ ਤੁਹਾਨੂੰ ਇਸ ਚੈਨਲ ਤੇ ਮਿਲਦੀ ਰਹੇਗੀ। ਮੇਰੇ ਨਾਲ ਕੰਟੈਕਟ ਕਰਨ ਲਈ ਤੁਸੀਂ ਇੰਸਟਾਗ੍ਰਾਮ ਤੇ ਜੁੜ ਸਕਦੇ ਹੋ ਜੀ, ਲਿੰਕ ਜਿਹੜਾ ਤੁਹਾਨੂੰ ਵੀਡੀਓ ਦੇ ਨੀਚੇ ਮਿਲ ਜਾਏਗਾ, ਠੀਕ ਹੈ ਜੀ। ਬਾਕੀ ਤੁਹਾਨੂੰ ਕੀ ਲੱਗਦਾ ਹੈ ਕਿ ਤੇਈ ਚੋਣ ਦੀ ਪੋਸੀਬਿਲਿਟੀ ਹੈਗੀ ਹੈ ਪੰਜ ਸੈਪਟੰਬਰ ਨੂੰ ਜੁਆਇਨਿੰਗ ਲੈਟਰਸ ਦੀ ਜਾਂ ਨਹੀਂ? ਤੁਸੀਂ ਆਪਦੇ ਵਿਚਾਰ ਜਿਹੜੇ ਨੇ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਦਿਓ। ਪ੍ਰੋਵੀਜ਼ਨਲ ਲਿਸਟ ਮੈਂ ਤੁਹਾਨੂੰ ਟੈਲੀਗ੍ਰਾਮ ਗਰੁੱਪ ਦੇ ਵਿੱਚ ਅਵੇਲੇਬਲ ਕਰਵਾ ਚੁੱਕੀ ਹਾਂ, ਤੁਸੀਂ ਉੱਥੇ ਜਾ ਕੇ ਜਿਹੜਾ ਜ਼ਰੂਰ ਤੋਂ ਡਾਊਨਲੋਡ ਕਰ ਲੈਣਾ, ਠੀਕ ਹੈ ਜੀ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ। ਕੋਈ ਵੀ ਕੁਐਸਚਨ ਹੋਵੇ, ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ ਜੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, thank you.